ਤੋਂ ਪਹਿਲਾਂ ਸਾਰੇ ਮੇਰੇ ਪੱਤਰਕਾਰ ਵੀਰ, ਭਾਵੇਂ ਉਹ ਪ੍ਰਿੰਟ ਮੀਡੀਆ ਚੋਂ ਨੇ, ਸੋਸ਼ਲ ਮੀਡੀਆ ਤੋਂ ਨੇ, ਇਲੈਕਟ੍ਰੋਨਿਕ ਮੀਡੀਆ ਤੋਂ ਨੇ, ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਤੇ ਜੀ ਆਇਆਂ ਨੂੰ। ਮੇਰੇ ਨਾਲ ਸਾਡੀ ਪਾਰਟੀ ਦੇ ਸਾਰੇ ਹੀ ਅਹਿਮ ਰੁਕਨ ਬੈਠੇ ਨੇ ਔਰ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਹੀ ਲੋਕਤੰਤਰ ਦਾ ਇੱਕ ਚੌਥਾ ਪਿੱਲਰ ਹੋ ਔਰ ਤੁਹਾਡੇ ਮਾਧਿਅਮ ਰਾਹੀਂ ਹਰ ਪੋਲੀਟੀਕਲ ਪਾਰਟੀ, ਹਰ ਪਬਲਿਕ ਮੈਨ ਆਪਣੀ ਗੱਲ ਲੋਕਾਂ ਤੱਕ ਪਹੁੰਚਾਉਣ ਲਈ ਸਮਰੱਥ ਰਹਿੰਦਾ ਔਰ ਤੁਸੀਂ ਉਸ ਗੱਲ ਨੂੰ ਆਪਣੀ ਕਲਮ ਨਾਲ, ਆਪਣੀ ਟੈਕਨੋਲੋਜੀ ਨਾਲ, ਆਪਣੇ ਮੀਡੀਆ ਦੇ ਰਾਹੀਂ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਹੋ। ਲੋਕਤੰਤਰ ਦੀਆਂ ਪਰੰਪਰਾਵਾਂ ਅਨੁਸਾਰ ਜਿਹੜੀ ਸਾਡੀ ਲੋਕਤੰਤਰ ਦੀ ਮੁੱਢਲੀ ਪੌੜੀ ਆ, ਉਹਦੀਆਂ ਚੋਣਾਂ ਸਾਰੇ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਮੇਰੀ ਮੁਰਾਦ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ। ਇੱਕ ਮੌਕਾ ਹੁੰਦਾ ਜਿੱਥੇ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਆਪਣੀ ਗੱਲ, ਆਪਣਾ ਤਰੀਕਾ ਲੋਕਾਂ ਤੱਕ ਦੱਸਦੇ ਨੇ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜੀ ਬਲਾਕ ਸੰਮਤੀ ਆ, ਉਹ ਇੱਕੀ ਮੈਂਬਰਾਂ ਦੀ ਕੰਪੋਜ਼ ਹੁੰਦੀ ਆ ਔਰ ਉਹਦੇ ਵਿੱਚੋਂ ਅੱਜ ਪੰਦਰਾਂ ਮੈਂਬਰ ਜਿਹੜੇ ਨੇ, ਉਹ ਆਮ ਆਦਮੀ ਪਾਰਟੀ ਦੇ ਨਿਰਵਿਰੋਧ ਜਿੱਤ ਕੇ ਆ ਗਏ ਨੇ ਔਰ ਉਹਦੇ ਲਈ ਮੈਂ ਸਾਰੇ ਉਹਨਾਂ ਬਲਾਕ ਸੰਮਤੀ ਦੇ ਮੈਂਬਰਸ ਨੂੰ ਮੁਬਾਰਕ ਦਿੰਦਾ ਔਰ ਮੈਂ ਆਸ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਵੱਧ ਚੜ੍ਹ ਕੇ ਉਹ ਵਿਕਾਸ ਦੇ ਵਿੱਚ ਆਪਣਾ ਹਿੱਸਾ ਪਾਉਣਗੇ। ਮੇਰੀਆਂ ਉਹਨਾਂ ਨੂੰ ਸ਼ੁਭ ਕਾਮਨਾਵਾਂ। ਔਰ ਉਸ ਤੋਂ ਬਾਅਦ ਛੇ ਜ਼ੋਨਾਂ ਦੇ ਵਿੱਚ ਔਰ ਤਿੰਨ ਜ਼ਿਲ੍ਹਾ ਪਰਿਸ਼ਦ ਜ਼ੋਨਾਂ ਦੇ ਵਿੱਚ ਚੋਣਾਂ ਜਿਹੜੀਆਂ ਨੇ ਹੋ ਰਹੀਆਂ ਨੇ। ਸੋ ਤਕਰੀਬਨ ਇਹ ਚੋਣ ਸਾਰੇ ਹੀ ਵਿਧਾਨ ਸਭਾ ਹਲਕੇ ਦੇ ਹਰ ਪਿੰਡ ਨੂੰ ਕਵਰ ਕਰਨ ਜਾ ਰਹੀ ਆ। ਇਸ ਸੰਦਰਭ ਦੇ ਵਿੱਚ ਮੈਂ ਆਪਣਾ ਪੱਖ ਦੂਸਰੇ ਸਟੈਪ ਤੇ ਰੱਖੂੰਗਾ, ਪਰ ਪਿਛਲੇ ਦਿਨਾਂ ਦੇ ਵਿੱਚ ਸਾਡੇ ਲੋਕਲ ਐਮਐਲਏ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਮੈਂ ਆਪ ਤੇ ਬਹੁਤ ਸੁਣਦਾ ਨਹੀਂ, ਕਿਉਂਕਿ ਕਈ ਵਾਰੀ ਮੁਖਾਲਫ ਦੀ ਗੱਲ ਨੂੰ ਸੁਣੋ, ਉਹਦੀ ਉਹਦੀ ਨੌਲੇਜ ਨੂੰ ਦੇਖੋ ਤੇ ਕਿਸੇ ਵਕਤ ਵਾਧਾ ਹੋ ਜਾਂਦਾ, ਪਰ ਇਹਨਾਂ ਦੀ ਗੱਲ ਦੇ ਵਿੱਚ ਨਾ ਤੇ ਕੋਈ ਵਾਧੇ ਵਾਲੀ ਗੱਲ ਹੁੰਦੀ ਆ, ਨਾ ਹੀ ਕੋਈ ਗਿਆਨ ਦੀ ਗੱਲ ਹੁੰਦੀ ਆ। ਇਹਨਾਂ ਦੇ ਵਿੱਚ ਜਬਲੀਆਂ ਜਿੰਨੀਆਂ ਮਰਜ਼ੀ ਇਹਨਾਂ ਕੋਲ ਮਰਵਾ ਲਓ, ਉਹਦੇ ਲਈ ਇਹ ਨੰਬਰ ਇੱਕ ਤੇ ਨੇ। ਮੈਂ ਮੀਡੀਆ ਰਾਹੀਂ ਆਪਣੇ ਇਲਾਕਾ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਅੱਜ ਹਾਲਾਤ ਕੀ ਬਣੇ।
ਕਿਸੇ ਵਕਤ ਕੋਈ ਸਟੈਂਡਰਡ ਜਿਹੜੇ ਨੇ ਅੱਜ ਉਹ ਬਦਲ ਗਏ। ਤੁਸੀਂ ਲਫ਼ਜ਼ ਸੁਣਿਆ ਹੋਣਾ, ਇੱਕ ਆਨਰ ਤੇ ਇੱਕ ਸ਼ੇਮ। ਜਿਹੜੀ ਗੱਲ ਪਿਛਲੇ ਸਮਿਆਂ ਦੇ ਵਿੱਚ ਬਦਨਾਮੀ ਸਮਝੀ ਜਾਂਦੀ ਸੀ, ਇਹਨਾਂ ਨੇ ਉਹਨੂੰ ਮਸ਼ਹੂਰੀ ਦੇ ਵਿੱਚ ਕਨਵਰਟ ਕਰਤਾ। ਤਰਾਸਦੀ ਦੇਖੋ ਸਟੈਂਡਰਡ ਕਿੱਦਾਂ ਬਦਲੇ। ਜਿਹੜੀ ਗੱਲ ਬੋਲਦਿਆਂ ਬੰਦਾ ਮਹਿਸੂਸ ਕਰਦਾ ਸੀ ਵੀ ਯਾਰ ਮੇਰੀ ਬਦਨਾਮੀ ਹੋਊਗੀ, ਮੈਨੂੰ ਲੋਕ ਕੀ ਕਹਿਣਗੇ, ਉਹਨੂੰ ਇਹਨਾਂ ਨੇ ਮਸ਼ਹੂਰੀ ਮੰਨ ਲਿਆ। ਦੂਜੀ ਮੇਰੀ ਬੇਨਤੀ ਆ ਵੀ ਜਿਹੜੀ ਗੱਲ ਕਰਨ ਲੱਗਿਆ ਸ਼ਰਮ ਆਉਂਦੀ ਸੀ, ਉਹਨੂੰ ਇਹ ਮਾਣ ਵਾਲੀ ਗੱਲ ਸਮਝਣ ਲੱਗ ਪਏ। ਤਰਾਸਦੀ ਵੇਖੋ ਰਾਜਨੀਤੀ ਦੀ, ਕਿੱਥੇ ਲਿਆ ਕੇ ਗੁਰਦਾਸਪੁਰ ਨੇ ਕਿੰਨੇ ਕਿੰਨੇ ਵੱਡੇ, ਕਿੰਨੇ ਕਿੰਨੇ ਵਧੀਆ ਰਾਜਨੀਤਿਕ ਲੋਕ ਲੋਕਾਂ ਨੂੰ ਦਿੱਤੇ, ਭਾਵੇਂ ਉਹ ਵੱਖਰੀ ਵੱਖਰੀ ਪੋਲੀਟੀਕਲ ਪਾਰਟੀ ਚੋਂ ਸੀਗੇ, ਪਰ ਅੱਜ ਦੇ ਇਸ ਐਮਐਲਏ ਨੇ ਮਿਆਰ ਹੀ ਬਦਲ ਕੇ ਰੱਖਤੇ। ਮੈਂ ਦੁਬਾਰਾ ਦੁਹਰਾ ਰਿਹਾ, ਜਿਹੜੀ ਗੱਲ ਲੋਕ ਕਹਿਣ ਲੱਗਿਆ ਬਦਨਾਮੀ ਸਮਝਦੇ ਸੀ, ਉਹਨੂੰ ਮਸ਼ਹੂਰੀ ਬਣਾ ਲਿਆ, ਤੇ ਜਿਹੜੀ ਸ਼ਰਮ ਵਾਲੀ ਗੱਲ ਸੀ ਉਹਨੂੰ ਇਹਨਾਂ ਨੇ ਮਾਣ ਵਾਲੀ ਗੱਲ ਬਣਾ ਲਿਆ। ਸਭ ਤੋਂ ਵੱਡੀ ਤਰਾਸਦੀ ਤੇ ਇਹ ਆ, ਚੋਣਾਂ ਹੋਣੀਆਂ, ਪੇਪਰ ਮਨਜ਼ੂਰ ਹੋਣੇ, ਰਿਜੈਕਟ ਹੋਣੇ, ਇਹ ਇੱਕ ਵੱਖਰਾ ਕਿੱਤਾ। ਪਰ ਜਿਸ ਵਕਤ ਆਪਾਂ ਕੋਈ ਗੱਲ ਕਰੀਏ ਔਰ ਜ਼ਿੰਮੇਵਾਰ ਬੰਦਾ ਗੱਲ ਕਰੇ, ਉਹਦਾ ਇੰਪੈਕਟ ਸਮਾਜ ਦੇ ਵਿੱਚ ਕੀ ਜਾਂਦਾ, ਉਹ ਇੱਕ ਸਮਾਜ ਜੱਜਮੈਂਟ ਵੇਖਦਾ। ਮੈਂ ਬੜੀ ਵਾਰੀ ਕਹਿ ਚੁੱਕਾ ਕਿ ਇਸ ਪਰਿਵਾਰ ਦੀ ਮਾਨਸਿਕਤਾ ਦੇ ਵਿੱਚ ਫਰਕ ਆ, ਇਹਨਾਂ ਦੀ ਕਿਤੇ ਨਾ ਕਿਤੇ ਜਿਹੜਾ ਪਰਵਰਿਸ਼ ਆ ਉਹਦੇ ਵਿੱਚ ਪਤਾ ਨਹੀਂ ਕਿਤੇ ਨਾ ਕਿਤੇ ਕਮੀ ਰਹਿ ਗਈ ਆ, ਤਾਂ ਹੀ ਇਹੋ ਜਿਹੀ ਜਿਹੜੀ ਸ਼ਬਦਾਵਲੀ ਆ ਉਹ ਵਰਤਦੇ ਨੇ। ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਤੁਹਾਡੇ ਰਾਹੀਂ, ਯਾਦ ਕਰੋ ਦਿਨ, ਕਿਸੇ ਨੇ ਕਿਹਾ ਨਾ ਵੀ ਜਦੋਂ ਮੇਲਾ ਆਪ ਲੁੱਟਿਆ ਹੋਵੇ ਤੇ ਜਦੋਂ ਫਿਰ ਦੂਜਾ ਮੇਲਾ ਸਜਦਾ ਤੇ ਉਹ ਵੇਖਿਆ ਨਹੀਂ ਜਾਂਦਾ। ਜਦੋਂ ਆਪ ਮੇਲਾ ਲੁੱਟਿਆ ਹੋਵੇ ਨਾ ਤੇ ਜਦੋਂ ਦੂਜਾ ਮੇਲਾ ਕੋਈ ਸਜਾਉਂਦਾ ਜਾਂ ਲਾਉਂਦਾ, ਉਹ ਵੇਖਿਆ ਨਹੀਂ ਜਾਂਦਾ। ਹਾਲਾਤ ਇਹਨਾਂ ਦੇ ਵੀ ਇਹ ਨੇ। ਅੱਜ ਰਿਕਾਰਡ ਆ ਤੁਹਾਡੇ ਸਾਹਮਣੇ, ਇਹਨਾਂ ਵੇਲੇ ਸਤਾਰਾਂ ਦੀਆਂ ਸਤਾਰਾਂ, ਉਸ ਵਕਤ ਬਲਾਕ ਤੇ ਦੀਨਾਨਗਰ ਦੇ ਕੁਝ ਪਿੰਡ ਸੀ, ਗੁਰਦਾਸਪੁਰ ਦੀਆਂ ਨਰੋਲ ਸੰਮਤੀਆਂ ਇੱਦਾਂ ਹੀ ਇਹਨਾਂ ਨੇ ਰਿਜੈਕਟ ਕਰਾਏ ਸੀ ਕਾਗਜ਼। ਜ਼ਿਲ੍ਹਾ ਪਰਿਸ਼ਦ ਅੱਜ ਜਿਹੜਾ ਗੋਤ ਪੋਖਰ ਤੋਂ ਲੜ ਰਿਹਾ, ਸਰਮਾਇਆਦਾਰ ਆਦਮੀ ਆ, ਇਹਨਾਂ ਦਾ ਫਾਈਨੈਂਸਰ ਆ, ਅੱਜ ਉਸ ਵਕਤ ਉਹਨੂੰ ਇਹਨਾਂ ਨੇ ਬਗੈਰ ਮੁਕਾਬਲੇ ਤੋਂ ਲੈ ਕੇ ਆਏ ਸੀ। ਤਿੱਬੜ ਜ਼ੋਨ ਵੇਖ ਲਓ ਬਗੈਰ ਮੁਕਾਬਲੇ ਤੋਂ, ਆਜ਼ਾਦ ਨਗਰ ਜ਼ੋਨ ਵੇਖ ਲਓ ਬਗੈਰ ਮੁਕਾਬਲੇ ਤੋਂ। ਉਹ ਅੱਜ ਯਾਰ ਇਹਨਾਂ ਦੇ ਬੰਦੇ ਚੋਣਾਂ ਲੜਨਾ ਨਹੀਂ ਚਾਹੁੰਦੇ, ਕਾਗਜ਼ ਇਹ ਗਲਤ ਭਰ ਰਹੇ ਨੇ। ਕਾਰਨ ਕੀ ਆ? ਕਿਉਂਕਿ ਉਹਨਾਂ ਨੂੰ ਪਤਾ ਕਿ ਜਿਸ ਵਕਤ ਪੰਜ ਸਾਲ ਇਹਨਾਂ ਦਾ ਰਾਜ ਸੀ, ਸਰਪੰਚਾਂ ਦੀ ਤਰਾਈ ਤਰਾਈ ਕਰਾਤੀ ਸੀ ਇਹਨਾਂ ਨੇ, ਚੈੱਕ ਬੁੱਕਾਂ ਸਾਰੇ ਪਰਿਵਾਰ ਨੇ ਆਪ ਰੱਖੀਆਂ ਸੀਗੀਆਂ। ਇੱਕ ਰਿਸ਼ਤੇਦਾਰ ਉੱਥੇ ਟੀਏ ਲਾਇਆ ਦਾ ਸੀਗਾ, ਦੂਜਾ ਰਿਸ਼ਤੇਦਾਰ ਇਹਨਾਂ ਨੇ ਵੀਡੀਓ 'ਚ ਬਿਠਾਇਆ ਦਾ ਸੀਗਾ, ਚੈੱਕ ਬੁੱਕਾਂ ਆਪਣੇ ਕੋਲ ਸੀਗੀਆਂ।
ਲੋਟ ਪੰਚਾਇਤੀ ਰਾਜ ਦਾ ਲੁੱਟ ਕੇ ਰਹਿ ਗਿਆ ਸਾਰਾ ਪਰਿਵਾਰ, ਤੇ ਉਹਨਾਂ ਨੂੰ ਹੁਣ ਕਹਿੰਦੇ ਨੇ ਇਲੈਕਸ਼ਨ ਲੜੋ। ਉਹ ਕਹਿੰਦੇ ਅਸੀਂ ਕਿਸ ਗੱਲ ਨਾਲ ਇਲੈਕਸ਼ਨ ਲੜੀਏ ਹੁਣ? ਲੁੱਟ ਤੇ ਤੁਸੀਂ ਗਏ, ਖਾ ਤੁਸੀਂ ਗਏ, ਤੇ ਹੁਣ ਧੌਣ ਬਣਾਉਣ ਦੀ ਵਾਰੀ ਆਈ ਤਾਂ ਸਾਨੂੰ ਗਾਂਹ ਕਰੀ ਜਾਂਦੇ ਹੋ। ਇਹਨਾਂ ਨੇ ਇੱਕ ਹੱਲੇ ਤੋਂ ਉਮੀਦਵਾਰ ਸੀ, ਉਹ ਸ਼ਰੀਫ ਆਦਮੀ ਇਹਨਾਂ ਦੇ ਦਬਾਅ ਥੱਲੇ ਫਸ ਗਿਆ। ਉਹਨੇ ਜਾ ਕੇ ਆਪਣੇ ਦੋ ਆਧਾਰ ਕਾਰਡ ਲਾਏ, ਉਹਨਾਂ ਨੂੰ ਸਾਈਨ ਕੀਤਾ, ਰਿਕਾਰਡ ਚੈੱਕ ਕਰਾ ਲਓ, ਵਿਡਰਾਲ ਦਿੱਤੀ ਤੇ ਉਹਨੇ ਕਿਹਾ ਜੀ ਮੈਂ ਨਹੀਂ ਇਲੈਕਸ਼ਨ ਲੜਨਾ। ਇਹ ਜੋ ਸਾਰਾ ਟੱਬਰ ਉਹਦੇ ਦੁਆਲੇ ਹੋਇਆ, ਜਾ ਕੇ ਉੱਥੇ ਜਾ ਕੇ ਉਹਨੂੰ ਮਨਾ ਕੇ ਲਿਆਂਦਾ। ਮੈਨੂੰ ਅਫਸਰ ਕਹਿਣ ਲੱਗਿਆ, ਮੈਂ ਜੀ ਲੜਾ ਲਓ, ਸਾਨੂੰ ਕੀ ਇਤਰਾਜ਼ ਹੈ ਲੜਨਾ ਚਾਹੁੰਦਾ। ਉਹ ਜਿਹੜਾ ਬੰਦਾ ਵਿਡਰਾਲ ਦੇ ਆਇਆ, ਜਾ ਕੇ ਉਹਨੂੰ ਕੀਤਾ। ਇਹ ਹਾਲਾਤ ਬਾਕੀਆਂ ਦੇ ਸੀ। ਜਿਨ੍ਹਾਂ ਨੇ ਜਿਨ੍ਹਾਂ ਨੇ ਭਰੇ ਵੀ, ਉਹਨਾਂ ਨੇ ਸਾਡੇ ਬੰਦਿਆਂ ਨੂੰ ਦੱਸਤਾ, ਉਹ ਭਰਾ ਹੀ ਨਹੀਂ ਉਹ ਇਲੈਕਸ਼ਨ ਲੜਨਾ ਆ, ਮੈਂ ਫਲਾਣਾ ਕਾਲਮ ਛੱਡ ਆਇਆ ਈ। ਉਹ ਦੂਜੇ ਨੇ ਦੱਸਤਾ ਮੇਰਾ ਫਲਾਣੀ ਥਾਂ ਕਬਜ਼ਾ ਈ ਉਹ, ਜਾਂ ਆਹ ਕਰ ਲਓ। ਕਹਿਣ ਤੋਂ ਭਾਵ ਵੀ ਬੰਦੇ ਇਹਨਾਂ ਨੂੰ ਨਾ ਲੱਭਣ, ਤਰਲੇ ਇਹ ਲੈਣ ਤੇ ਫੇਰ ਜਾ ਕੇ ਤੇ ਰੌਲਾ ਪਾਉਣ। ਦੂਜੀ ਮੇਰੀ ਬੇਨਤੀ ਆ ਵੀ ਭੁੱਲਣਾ ਨਹੀਂ ਚਾਹੀਦਾ, ਆਪਣਾ ਪਿਛੋਕੜ ਯਾਦ ਰੱਖਣਾ ਚਾਹੀਦਾ। ਕੀ ਕੀਤਾ ਸੀ ਸਤਾਰਾਂ ਚ? ਅਸੀਂ ਤਾਂ ਕਿਸੇ ਦਾ ਕੋਈ ਪੇਪਰ ਨਹੀਂ ਖੋਹਿਆ, ਅਸੀਂ ਕਿਸੇ ਨੂੰ ਇਹ ਨਹੀਂ ਕਿਹਾ ਤੂੰ ਨਾ ਦੇ। ਇਹਨਾਂ ਵੇਲੇ ਸਰਦਾਰ ਨਿਸ਼ਾਨ ਸਿੰਘ ਜੀ, ਤੁਸੀਂ ਲੰਬਾ ਸਮਾਂ ਪੰਚਾਇਤੀ ਰਾਜ ਦੇ ਵਿੱਚ ਹੋ, ਸਰਦਾਰ ਰਣਜੀਤ ਸਿੰਘ ਜੀ, ਦੱਸੋ ਵੀ ਕਿੱਦਾਂ ਨਹੀਂ ਇਹਨਾਂ ਨੇ ਪੇਪਰ ਖੋਏ, ਕਿੱਦਾਂ ਨਾ ਮਾਰ ਕੁਟਾਈ ਨਹੀਂ ਕੀਤੀ?
ਇਹਨਾਂ ਅੰਦਰ ਹੀ ਨਹੀਂ ਸੀ ਵੜਨ ਦਿੱਤਾ।
ਅੰਦਰ ਨਹੀਂ ਵੜਨ ਦਿੱਤਾ ਯਾਰ।
ਅਜੇ ਇਹਨਾਂ ਦੇ ਨਾਲ ਹਾਂ, ਅੰਦਰ ਨਹੀਂ ਵੜਨ ਦਿੱਤਾ ਸਾਨੂੰ ਇਹਨਾਂ ਨੇ।
ਆਹ ਬੰਦਾ ਸਾਹਮਣੇ ਬੈਠਾ ਜਿਹਨੇ ਇੱਕ ਸਰਪੰਚੀ ਲੜਨੀ ਸੀਗੀ, ਇਹਦੇ ਦੋ ਹੱਕ ਮਾਰੇ ਉਹਨਾਂ ਨੇ। ਔਰ ਦੂਜੀ ਵਾਰੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਮੋਢੀ ਅ, ਬੰਦੇ ਨੇ ਜਿਹੜੇ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਨਾਲ ਚੱਲੇ, ਇਹਨਾਂ ਦੇ ਪੇਪਰ ਨਹੀਂ ਦਾਖਲ ਹੋਣ ਦਿੱਤੇ। ਯਾਰ ਅਸੀਂ ਤੇ ਕਿਸੇ ਨੂੰ ਨਹੀਂ ਰੋਕਿਆ, ਅਸੀਂ ਕਿਹਾ ਵੀ ਜਿੰਨੇ ਦੇਣਾ ਆਪਣੇ ਪੇਪਰ ਦਿਓ। ਹੁਣ ਜੇ ਤੁਹਾਡੇ ਬੰਦੇ ਆਪ ਖਾਲੀ ਛੱਡ ਆਣ, ਆਪ ਗਲਤੀਆਂ ਕਰ ਦੇਣ, ਤੇ ਫਿਰ ਕਸੂਰ ਕਿਹਦਾ ਜੀ? ਕਾਰਨ ਇਹ ਆ ਵੀ ਆਮ ਆਦਮੀ ਪਾਰਟੀ ਨੇ ਇਹਨਾਂ ਸਾਢੇ ਤਿੰਨ ਪੌਣੇ ਚਾਰ ਸਾਲਾਂ ਦੇ ਵਿੱਚ ਨ- ਹਰ ਪਿੰਡ ਦੇ ਵਿੱਚ ਇੰਨਾ ਕੰਮ ਕੀਤਾ, ਇੰਨੀ ਡਿਵੈਲਪਮੈਂਟ ਕੀਤੀ ਆ ਕਿ ਤਾਂ ਕਿ ਉਹਨਾਂ ਨੂੰ ਹੁਣ ਇਸ ਗੱਲ ਦਾ ਇਹਨਾਂ ਦੇ ਬੰਦਿਆਂ ਨੂੰ ਵੀ ਡਰ ਆ। ਔਰ ਮੈਂ ਬੇਨਤੀ ਕਰੂੰਗਾ ਕਿ ਕਥਨੀ ਤੇ ਕਰਨੀ 'ਚ ਫਰਕ ਨਹੀਂ ਹੋਣਾ ਚਾਹੀਦਾ। ਜਾਂ ਇਸ ਗੱਲ ਦੀ ਹਿੰਮਤ ਰੱਖੋ, ਮੰਨੋ ਵੀ ਅਸੀਂ ਵੀ ਆਹ ਕੀਤਾ, ਉਹ ਤੇ ਮੰਨਣਾ ਕੋਈ ਨਹੀਂ। ਆਪਣੇ ਵੱਲੇ ਐ ਬੜੇ ਸੱਚੇ ਸੁੱਚੇ ਬਣ ਕੇ ਦੱਸਣਾ ਤੇ ਫੇਰ ਕਹਿਣਾ ਜੀ ਸਾਡੀ ਪੱਗ ਤੇ ਕੋਈ ਦਾਗ ਨਹੀਂ ਹੈ। ਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਉਹ ਦਾਗ ਦਾਗੋ ਦਾਗ ਹੋਇਆ ਪਿਆ ਸਾਰਾ ਕੰਮ। ਮੇਰਾ ਕਹਿਣ ਤੋਂ ਭਾਵ ਵੀ ਇਹਨਾਂ ਨੂੰ ਇਹ ਜਿਹੜੀ ਮਾਨਸਿਕਤਾ ਨਾ, ਉਹਨੂੰ ਜ਼ਰੂਰ ਬਦਲਣਾ ਚਾਹੀਦਾ। ਇਹਨਾਂ ਨੂੰ ਇਹ ਨਾ ਸਮਝਣ ਕੋਈ ਇਨਸਾਨ ਕਮਜ਼ੋਰ ਨਹੀਂ ਆ, ਹਰ ਬੰਦਾ ਮਜ਼ਬੂਤ ਹੁੰਦਾ। ਪਰ ਮੈਂ ਆਪਣੀ ਸੰਸਕ੍ਰਿਤੀ ਦਾ, ਆਪਣੀ ਮਰਿਆਦਾ ਦਾ, ਆਪਣੀ ਟ੍ਰੈਡੀਸ਼ਨਾਂ ਦਾ ਉਲੰਘਣਾ ਨਹੀਂ ਕਰਨੀ। ਉਹ ਮੈਨੂੰ ਮੇਰੇ ਵਿਰਸੇ 'ਚ ਮਿਲੀ ਆ, ਮੇਰਾ ਅਮੀਰ ਵਿਰਸਾ। ਮੈਂ ਜਿਹੜੀ ਆਪਣੀ ਸਖਤ ਤੋਂ ਸਖਤ ਗੱਲ ਵੀ ਕਹਿਣੀ ਆ, ਉਹ ਚੰਗੇ ਸ਼ਬਦਾਂ ਦੇ ਵਿੱਚ ਕਹਿਣੀ ਆ। ਮੈਂ ਉਹ ਗੱਲ ਕਹਿਣੀ ਆ ਜਿਹਦੇ ਨਾਲ ਕਿਸੇ ਨੂੰ ਠੇਸ ਨਾ ਹੋਵੇ। ਯਾਰ ਕਰੋ ਹਮ, ਤੁਸੀਂ ਸਾਰੇ ਪੱਤਰਕਾਰ ਬੈਠੇ ਹੋ, ਯਾਦ ਕਰੋ ਉਸ ਵਕਤ ਐਸਡੀਐਮ, ਯਾਦ ਕਰੋ ਮਾਹੌਲ। ਇਹਨਾਂ ਨੇ ਯਾਰ ਲਹੂ ਲੁਹਾਨ ਕੀਤਾ, ਲੋਕਾਂ ਦਾ ਬੁਰਾ ਹਾਲ ਕੀਤਾ, ਬਾਂਕੇ ਦਿਹਾੜੇ ਕੀਤਾ। ਉਹ ਗੱਲਾਂ ਯਾਰ ਇਹ ਭੁੱਲ ਗਏ, ਜਾਂ ਕੋਈ ਇਹ ਦਵਾਈ ਦਵਾਈ ਖਾਂਦੇ ਨੇ ਵੀ ਜਿਹੜੀ ਇਹਨਾਂ ਨੂੰ ਗੱਲ ਯਾਦ ਨਹੀਂ ਰਹਿੰਦੀ। ਕੋਈ ਇਹੋ ਜਿਹੀ ਟੌਨਿਕ ਲੈ ਲਿਆ ਕਰਨ ਵੀ ਜਿਹੜੀ ਪਿਛਲੀ ਮੈਮਰੀ ਆ ਉਹ ਇਹਨਾਂ ਦੀ ਜ਼ਰੂਰ ਤੇਜ਼ ਰਵੇ। ਫਿਰ ਵੇਖੋ, ਅੱਜ ਮੈਂ ਪ੍ਰੈਸ ਰਾਹੀਂ ਇੱਕ ਬਹੁਤ ਗੰਭੀਰ ਮਸਲੇ ਦੇ ਉੱਪਰ ਗੱਲ ਕਰਨਾ ਚਾਹੁੰਦਾ, ਜਿਹੜੀ ਮੈਂ ਕਹਿੰਦਾ ਭਾਵਨਾਤਮਕ ਤੌਰ ਤੇ ਜੁੜੀਆਂ ਨੇ। ਇਹਨਾਂ ਨੂੰ ਕਿਸੇ ਔਰਤ ਦਾ, ਕਿਸੇ ਲੇਡੀ ਦੀ ਮਾਨ ਮਰਿਆਦਾ, ਇੱਜ਼ਤ ਦਾ ਕੋਈ ਸਬਕ ਨਹੀਂ। ਉਹ ਲੇਡੀ ਆਫੀਸਰ ਆ, ਤੁਸੀਂ ਗਾਲਾਂ ਕੱਢਣੀਆਂ ਮੈਨੂੰ ਕੱਢੋ, ਭਗਵੰਤ ਮਾਨ ਜੀ ਨੂੰ ਕਹਿ ਲਓ ਮਾੜਾ ਚੰਗਾ, ਹੋਰਾਂ ਨੂੰ ਕਹਿ ਲਓ। ਇੱਕ ਔਰਤ, ਇਹ ਉਹਦੇ ਯਾਰ ਪਰਸਨਲ ਲਾਈਫ ਦੇ ਉੱਪਰ ਤੁਸੀਂ ਗੱਲ ਕਰਨੀ, ਉਹਦੇ ਹਸਬੰਡ ਵੱਲੋਂ ਕਹਿਣਾ। ਯਾਰ ਮਾਵਾਂ ਧੀਆਂ ਬੱਚੀਆਂ ਸਾਂਝੀਆਂ ਨੇ, ਰਾਜਨੀਤੀਆਂ ਹੁੰਦੀਆਂ ਰਹਿਣਗੀਆਂ, ਸਰਕਾਰਾਂ ਬਣਦੀਆਂ ਰਹਿਣਗੀਆਂ, ਸਰਕਾਰਾਂ ਹੁੰਦੀਆਂ ਜਾਂਦੀਆਂ ਰਹਿਣਗੀਆਂ। ਇੱਕੋ ਹੀ ਗੱਲ ਕਹਿੰਦਾ ਕਿ ਨਾਰੀ ਦੀ ਇੱਜ਼ਤ ਕਰਨਾ ਇਨਸਾਨ ਦਾ ਗੱਲ- ਫਰਜ਼ ਬਣਦਾ। ਯਾਰ ਇਹ ਗੱਲ ਕਰਦੇ ਨੇ, ਕਿਸੇ ਨੂੰ ਕਹਿੰਦਾ ਬੀਡੀਓ ਕਰਪਟ, ਕਿਸੇ ਨੂੰ ਕਹਿੰਦਾ ਐਸਡੀਐਮ ਕਰਪਟ। ਉਹ ਬੰਦਾ ਪੁੱਛੇ ਵੀ ਤੁਹਾਡੇ ਪਰਿਵਾਰ ਚੋਂ ਹੈ ਕਿਹੜਾ ਜਿਹੜਾ ਕਰਪਟ ਨਹੀਂ ਹੈਗਾ? ਕਿਹੜੀ ਗੱਲ ਤੁਸੀਂ ਛੱਡੀ ਆ? ਆ ਮੈਂ ਤਾਂ ਸੁਣਦਾ ਨਹੀਂ ਆ, ਕਿਤੇ ਬੱਬੇ ਹਲੀ ਸਾਹਿਬ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਆ, ਉਹਨਾਂ ਦੱਸਿਆ ਵੀ ਕਿੱਦਾਂ ਵਕਫ ਬੋਰਡ ਦੀਆਂ ਜ਼ਮੀਨਾਂ ਇਹਨਾਂ ਨੇ ਲਈਆਂ ਨੇ ਤੇ ਕਿੱਦਾਂ ਉਹਦੇ ਗੋਡੇ ਫੜੇ ਜਾ ਕੇ। ਗੋਡੇ ਫੜਨ ਦੀ ਆਦਤ ਇਹਨਾਂ ਨੂੰ ਪੁਰਾਣੀ ਆ। ਇਹ ਜਦੋਂ ਕਿਤੇ ਲੋੜ ਇਹਨਾਂ ਨੂੰ ਪੈਂਦੀ ਆ, ਸਾਰਿਆਂ ਨਾਲੋਂ ਵੱਧ ਗੋਡੇ ਫੜਦੇ ਨੇ। ਇਹਨਾਂ ਦੀ ਮਾਨਸਿਕਤਾ ਵੇਖੋ, ਆਹ ਵੇਖੋ, ਇਹ ਕਹਿੰਦੇ ਨੇ ਜੀ ਅਸੀਂ ਆਪਣੇ ਮਾਸੀ ਦਾ ਮੁੰਡਾ ਹਯਾਤ ਨਗਰ ਜ਼ੋਨ ਤੋਂ ਚੋਣ ਲੜਾ ਰਹੇ ਹਾਂ। ਮਾਨਸਿਕਤਾ ਦੱਸਣ ਲੱਗਾ ਲੋਕਤੰਤਰ ਕਿੱਥੇ ਚਲੇ ਗਿਆ। ਆ ਉਹ ਬੰਦਾ ਜੇ ਜਿਹਦੇ ਖਿਲਾਫ ਇੱਕ ਔਰਤ ਨੇ ਦਫਾ ਚੌਂਹਠ ਦੇ ਤਹਿਤ ਐਫ ਆਈ ਆਰ ਦਿੱਤੀ, ਇਹ ਐਫ ਆਈ ਆਰ ਕੈਂਸਲ ਹੋ ਗਈ ਆ। ਮੈਂ ਦੱਸ ਰਿਹਾ ਮੀਡੀਆ ਦੇ ਰਾਹੀਂ ਸਾਰੀ ਸੰਗਤ ਨੂੰ ਦੱਸ ਰਿਹਾ ਵੀ ਇਹ F I R at the moment stand ਨਹੀਂ ਕਰ ਰਹੀ, ਪਰ ਇੱਕ ਬਹੁਤ ਵੱਡਾ ਐਲੀਗੇਸ਼ਨ ਲੱਗਾ ਔਰ ਸਾਰਾ ਪਰਿਵਾਰ ਐਸਐਸਪੀ ਦੇ ਗੋਡਿਆਂ 'ਚ ਵੜ ਗਿਆ। ਸਾਡਿਆਂ ਨੂੰ ਵੀ ਇਹਨਾਂ ਨੇ ਜਾ ਕੇ ਮਨਾਇਆ ਮੁਨੇ, ਹੱਥ ਜੋੜੇ ਵੀ ਸਾਡੇ ਮਾਸੀ ਦਾ ਮੁੰਡਾ, ਸਾਡਾ ਰਹਿਣਾ ਕੁਛ ਨਹੀਂ। ਕਰੋੜਾਂ ਰੁਪਈਏ ਖਰਚ ਕੇ ਉਸ ਔਰਤ ਕੋਲ ਜਾ ਮਾਫੀਆਂ ਮੰਗ, ਕੰਪਰੋਮਾਈਜ਼ ਕਰ, ਤੇ ਆਹ ਐਫ ਆਈ ਆਰ ਇਹਨਾਂ ਨੇ ਕੰਪਰੋਮਾਈਜ਼ ਕਰਕੇ ਕੈਂਸਲ ਕਰਾਈ। ਆ ਇਹਨਾਂ ਦੀ ਮਾਨਸਿਕਤਾ ਦੇ, ਜਿਹੜਾ ਕਿਸੇ ਨੂੰ ਕਰਪਟ ਕਹਿੰਦੇ ਨੇ, ਇਹਨਾਂ ਨਾਲੋਂ ਵੱਧ ਹੋਰ ਕੀ ਮਾਨਸਿਕਤਾ ਹੋ ਸਕਦੀ ਆ? ਆ ਇਹਨਾਂ ਦਾ ਕੈਂਡੀਡੇਟ ਆ ਜਿਹਨੂੰ ਇਹਨਾਂ ਨੇ ਜ਼ਿਲ੍ਹਾ ਪਰਿਸ਼ਦ ਦਿੱਤਾ।
ਵਾਰੀ ਕਿਹਾ ਕਿ ਮਰਿਆਦਾ ਇੱਕ ਐਸੀਆਂ ਟ੍ਰੈਡੀਸ਼ਨਸ ਜਿਹੜੀਆਂ ਪਬਲਿਕ ਲਾਈਫ ਦੇ ਵਿੱਚ ਨੇ, ਉਹਨਾਂ ਨੂੰ ਮੇਨਟੇਨ ਕਰਨਾ ਚਾਹੀਦਾ। ਇਹਨਾਂ ਨੂੰ ਵੱਡੇ ਛੋਟੇ ਦਾ ਲਿਹਾਜ਼ ਨਹੀਂ ਆ। ਮੇਰੀ ਤਾਂ ਚਲੋ ਇਹਨਾਂ ਨੇ ਹਮੇਸ਼ਾ ਹੀ ਮੇਰੇ ਖਿਲਾਫ ਬੋਲਦੇ ਨੇ, ਜੀ ਸੱਦ ਕੇ ਬੋਲਣ, ਕਿਉਂਕਿ ਇਹਨਾਂ ਦੇ ਅੱਗੇ ਅੜਿਆ ਕੋਈ ਨਹੀਂ। ਹੁਣ ਇਹਨਾਂ ਨੂੰ ਲੱਗਦਾ ਵੀ ਮੈਂ ਅੜਦਾ ਵਾਂ। ਜਿਹੜਾ ਬੰਦਾ ਇਹਨਾਂ ਦੇ ਅੱਗੇ ਅੜੇ, ਉਹਦੇ ਫੇਰ ਇਦਾਂ ਹੀ ਦੁਆਲੇ ਹੁੰਦੇ ਨੇ, ਤੇ ਮੈਨੂੰ ਇਹਨਾਂ ਦੀ ਪਰਵਾਹ ਨਹੀਂ। ਦੂਜੀ ਗੱਲ, ਇਹ ਬੜਾ ਰੌਲਾ ਪਾਉਂਦਾ ਕਿ ਮੈਂ ਜੀ ਉਹ ਫਲਾਣੀ ਦਾ ਹਯਾਤ ਨਗਰ ਮੰਜਾ ਡਾਹ ਲੈਣਾ। ਉਹ ਮੰਜਾ ਇਹਨਾਂ ਨੇ ਸਾਢੇ ਤਿੰਨਾਂ ਸਾਲਾਂ ਤੋਂ ਦੋ ਵਾਰੀ ਡਾਹਿਆ ਜੇ। ਇਹ ਜ਼ੋਨ ਨੰਬਰ ਹਯਾਤ ਨਗਰ ਦਾ ਹੀ, ਹੋਰ ਕੀ ਆ, ਇਹ ਤੋਂ ਆ ਰਣਜੀਤ ਸਿੰਘ ਨੇ ਬੈਠੇ ਨੇ। ਮੰਜਾ ਇਹਨਾਂ ਨੇ ਲਾ- ਡਾਹਿਆ ਦੋ ਵਾਰੀ। ਇੱਕ ਵਾਰੀ ਕਾਹਦੇ ਲਈ ਲਾਇਆ? ਉਹ ਵਿਚਾਰਾ ਬਜ਼ੁਰਗ ਉਹਦਾ ਜਾਲੀ ਦੁੱਧ ਵੇਚਦੇ ਸੀ ਤੇ ਐਸਐਸਪੀ ਦੀ ਕੋਠੀ ਦੇ ਬਾਹਰ ਜਾ ਕੇ ਧਰਨਾ ਲਾ ਲਿਆ, ਮੰਜਾ ਲਾ ਲਿਆ। ਤੇ ਉਹਨੂੰ ਐਸਐਸਪੀ ਨੂੰ ਮਗਰੋਂ ਕਿਹਾ, ਉਹ ਯਾਰ ਇਹਨੇ ਸਾਡੇ ਖਿਲਾਫ ਬਿਆਨ ਦੇ ਦਿੱਤੇ ਨੇ, ਮਾਲ ਤੇ ਇਹੀ ਖਾਧਾ ਵਾ, ਇਹ ਵਿਚਾਰਾ ਤੇ ਐਵੇਂ ਘੁੱਗੀਆਂ ਹੀ ਮਾਰਦਾ ਰਿਹਾ ਤੇ ਸਾਨੂੰ ਨਾ ਵਿੱਚ ਵਾੜ ਲਈ। ਉਹਦੇ ਗੋਡੇ ਫੜ ਕੇ ਉਹਦੇ ਕੋਲੋਂ ਖਲਾਸੀ ਕਰਾਈ ਤੇ ਮੰਜਾ ਉੱਥੇ ਲਾਇਆ। ਦੂਜਾ ਮੰਜਾ ਇਹਨਾਂ ਨੇ ਲਾਇਆ ਉੱਥੇ ਜਿੱਥੇ ਪੰਜ ਸਾਲ ਇਹਨਾਂ ਨੂੰ ਵਧੀਆ ਮੱਛੀ, ਵਧੀਆ ਮੀਟ, ਵਧੀਆ ਦੂਜਾ ਸਮਾਨ ਜਾਂਦਾ ਰਿਹਾ, ਉੱਥੇ ਮੰਜਾ ਲਾ ਲਿਆ। ਉਹ ਗਰੀਬ ਦਾ ਐਸਾ ਮੰਜਾ ਲਾਇਆ ਵੀ ਉਹਦਾ ਮੰਜਾ ਚੁਕਾ ਦਿੱਤਾ ਇਹਨਾਂ ਨੇ। ਇਹਨਾਂ ਦੇ ਮ- ਇਹ ਮੰਜੇ ਲਾਉਂਦੇ ਨੇ ਲੋਕਾਂ ਵਾਸਤੇ ਨਹੀਂ ਲਾਉਂਦੇ, ਇਹ ਮੰਜੇ ਲਾਉਂਦੇ ਨੇ ਲੋਕਾਂ ਨੂੰ ਜਾਲੀ ਦੁੱਧ ਪਿਲਾਉਣ ਵਾਸਤੇ। ਇਹ ਮੰਜੇ ਲਾਉਂਦੇ ਨੇ ਜਿਹੜੀ ਮੱਛੀ ਬੰਦ ਹੋ ਜੇ, ਜਿਹੜਾ ਮੀਟ ਬੰਦ ਹੋ ਜੇ, ਉਹਦਾ ਫੇਰ ਇਹ ਇਹ ਮੰਜਾ ਲਾ ਲੈਂਦੇ ਨੇ। ਤੇ ਭਰਾ ਕੋਈ ਗੱਲ ਨਹੀਂ, ਹੁਣ ਮੰਜਾ ਲਾ ਲਈ, ਜਿਹੜਾ ਤੂੰ ਕਹਿੰਦਾ ਵੀ ਮੈਂ ਮੰਜਾ ਲਾਉਣਾ ਵਾ, ਇਹ ਵੀ ਇਹ ਵੀ ਆਪਣਾ ਭਰਮ ਕੱਢ। ਕਿਉਂਕਿ ਗੁਰਦਾਸਪੁਰ ਦੀ ਰਾਜਨੀਤੀ ਨੂੰ ਬਦਲਣ ਲਈ ਅਸੀਂ ਆਏ ਆ, ਗੁਰਦਾਸਪੁਰ ਦੀ ਰਾਜਨੀਤੀ ਦਾ ਦੂਜਾ ਰੂਪ ਲੋਕਾਂ ਨੂੰ ਦੱਸਣ ਆਏ ਆ। ਉਹ ਯਾਰ, ਅਸੀਂ ਉਹ ਰੂਪ ਰਾਜਨੀਤੀ ਦਾ ਸਾਬਤ ਕਰਕੇ ਰੱਖਣਾ, ਬਦਲ ਕੇ ਰੱਖਣਾ, ਤੁਸੀਂ ਜਿੰਨਾ ਮਰਜ਼ੀ ਰੌਲਾ ਪਾ ਲਓ। ਫਿਰ ਇਹ ਕਹਿੰਦਾ ਜੀ ਉਹ ਮੈਂ ਪਾਰਲੀਮੈਂਟ ਤੇ ਵੇਖਿਆ ਇਹਦੇ ਭਰਾ ਨੂੰ, ਤੇ ਅਸੀਂ ਭੱਜੇ ਤੇ ਨਹੀਂ, ਅਸੀਂ ਸਾਰਾ ਪਰਿਵਾਰ ਉੱਥੇ ਖਲੋਤੇ ਸੀ। ਤੇ ਲੈ ਹੁਣ ਫੇਰ ਆ ਗਏ ਨੇ ਇਲੈਕਸ਼ਨ, ਫੇਰ ਪਰਿਵਾਰ ਨੇ ਜਾਣਾ ਵਾ। ਤੇਰਾ ਦਿਲੋਂ ਦਿਲ ਕਰੇਗਾ, ਜਿਹੜੇ ਪਿੰਡ ਦਿਲ ਕਰੇਗਾ, ਸਿੱਧਾ ਹੋ ਕੇ ਵੇਖ ਲਈ, ਪਰਿਵਾਰ ਤੇਰੇ ਸਾਹਮਣੇ ਆ, ਵਰਕਰ ਮੇਰਾ ਪਿੱਛੇ ਰਹੇਗਾ, ਹਿੱਕ ਦੇ ਵਿੱਚ ਸਾਡੇ ਵੱਜੀ, ਅਸੀਂ ਤੇਰੇ ਵੱਜਾਂਗੇ, ਫੇਰ ਤੈਨੂੰ ਦੱਸਾਂਗੇ ਵੀ ਗੱਲ ਕੀ ਹੁੰਦੀ ਹੈ। ਉਹ ਯਾਰ ਐਵੇਂ ਤੂੰ ਗੱਲਾਂ ਕਰੀ ਜਾਣਾ, ਕਿਹਨੂੰ ਤੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕਰਨਾ? ਬੰਦੇ ਤੇਰੇ ਨਾਲ ਨਹੀਂ, ਬੰਦੇ ਤੈਨੂੰ ਅੰਦਰੋਂ ਗਾਲਾਂ ਕੱਢਦੇ ਨੇ। ਜਿਹੜਾ ਬੰਦਾ ਤੇਰੇ ਨਾਲ ਲੱਗਦਾ, ਆਰਥਿਕ ਤੌਰ ਤੇ ਤੂੰ ਉਹਨੂੰ ਚੂਸ ਲੈਂਦਾ, ਉਹਨੂੰ ਚੂਸ ਕੇ ਐਸਾ ਸੁੱਟਦਾ ਵੀ ਉਹ ਕਿਸੇ ਜੋਗਾ ਰਹਿੰਦਾ ਨਹੀਂ।
ਤੂੰ ਗੱਲਾਂ ਕਰਨਾ ਯਾਰ, ਤੂੰ ਆਪਣੇ ਵੇਲੇ ਇੱਕ ਤੂੰ ਇੱਕ ਟੀਚਰ ਰੱਖਿਆ ਦਾ ਸੀ, ਅੱਜ ਉਹ ਮੈਂ ਨਾਂ ਨਹੀਂ ਲੈਣਾ, ਫਿਜ਼ੀਕਲ ਐਜੂਕੇਸ਼ਨ ਦਾ ਸੀ, ਜਿਹਦਾ ਕੰਮ ਹੀ ਉਹੀ ਸੀਗਾ ਵੀ ਜਿੱਥੇ ਕਿਤੇ ਬੈਲਟ ਪੇਪਰ ਹੁੰਦੇ ਸੀ ਉੱਥੇ ਪਹੁੰਚਾਉਣੇ ਤੇ ਕਰਨੇ, ਤੂੰ ਮਰਵਾ ਕੇ ਰੱਖਤਾ ਉਹਨੂੰ। ਅੱਜ ਉਹ ਪੰਜ ਸਾਲ ਹੋ ਗਏ ਨੇ ਸ਼ਾਂਤੀ ਦੀ ਜ਼ਿੰਦਗੀ ਬਿਤਾਉਣ ਡਿਆ। ਕਹਿਣ ਤੋਂ ਭਾਵ ਯਾਰ ਗੱਲ ਉਹ ਕਰੀਏ ਜਿਹੜੀ ਨਿਭਾ ਦੇਣੀ ਹੈ। ਵੱਡੇ ਛੋਟੇ ਦਾ ਉਹਨਾਂ ਨੂੰ ਅਸਰ ਕੋਈ ਨਹੀਂ। ਇਹ ਤੇ ਸਾਨੂੰ ਤੇ ਚਲੋ ਇਹਨੇ ਗਾਲਾਂ ਕੱਢਣੀਆਂ ਹੀ ਕੱਢਣੀਆਂ ਨੇ, ਇਹ ਆਪਣੇ ਨੂੰ ਨਹੀਂ ਛੱਡਦਾ। ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ, ਅਸੀਂ ਉਹਦੇ ਵਿਰੋਧੀ ਆ, ਉਹ ਸਾਡਾ ਵਿਰੋਧੀ ਆ, ਲੀਡਰ ਆਫ the opposition ਆ। ਉਹ ਜਿਹੜੀ ਕੋਈ ਰੈਲੀ ਹੋਈ ਸੀ ਸਲੋਤਰਾ ਜੀ, ਉੱਥੇ ਉਹਦੇ ਦੁਆਲੇ ਹੋ ਗਿਆ ਵੀ ਤੂੰ ਸੱਤਰ ਬਹੱਤਰ ਗਿਆ ਅੰਕਲ ਜੀ, ਆ ਹੁਣ ਸਾਨੂੰ ਫੜਾ ਦਿਓ। ਯਾਰ ਤੂੰ ਵੇਖ ਵੀ ਘਰ ਵੀ ਆਪਣੇ ਬਾਪੂ ਨੂੰ ਏਦਾਂ ਹੀ ਕਹਿੰਦੇ ਆ, ਕਹਿੰਦੇ ਇਹ ਬੜੀਆਂ ਨੇ, ਇਹ ਮਾਲਕ ਦੇ ਹੱਥ ਆ। ਬੰਦੇ ਦਾ ਕੰਮ ਆ ਕਰਮ ਕਰਨਾ, ਬੰਦੇ ਦਾ ਕੰਮ ਆ ਗੋਡੀ ਕਰਨਾ, ਫਲ ਲਾਉਣਾ ਪਰਮੇਸ਼ਵਰ ਦੇ ਹੱਥ ਆ। ਪਰ ਯਾਰ ਲੋਕਾਂ ਨੂੰ ਸੁੱਖ ਦਿਓ। ਆ ਪਿਛਲੇ ਸਾਢੇ ਤਿੰਨਾਂ ਪੌਣੇ ਚਾਰਾਂ ਸਾਲਾਂ ਦੇ ਵਿੱਚ ਅੱਜ ਗੁਰਦਾਸਪੁਰ ਦਾ ਵਪਾਰੀ ਖੁਸ਼ ਆ। ਕਿਸੇ ਕਾਲੋਨੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਦਾ ਹਿੱਸਾ ਨਹੀਂ, ਕਿਸੇ ਪ੍ਰਾਪਰਟੀ ਦੇ ਵਿੱਚ ਕਿਸੇ ਦਾ ਹਿੱਸਾ ਨਹੀਂ। ਤੁਸੀਂ ਤਰਾਹ ਤਰਾਹ ਕਰਤੀ ਸੀ। ਤੁਸੀਂ ਨਗਰ ਕੌਂਸਲ ਦੇ ਉੱਤੇ ਸਫਾਈ ਵਾਸਤੇ ਨਹੀਂ ਬੈਠੇ, ਲੋਕਾਂ ਨੂੰ ਸੁੱਖ ਦੇਣ ਵਾਸਤੇ ਨਹੀਂ ਬੈਠੇ। ਤੁਸੀਂ ਨਗਰ ਕੌਂਸਲ ਇਸ ਕਰਕੇ ਕਬਜ਼ਾ ਕੀਤਾ ਦਾ ਵੀ ਤੁਸੀਂ ਜਿੰਨੀਆਂ ਕਾਲੋਨੀਆਂ ਨੇ ਉਹ ਨਗਰ ਕੌਂਸਲ ਦੇ ਵਿੱਚ ਕਟਾਉਂਦੇ ਹੋ ਤਾਂ ਕਿ ਤੁਹਾਨੂੰ ਕੋਈ ਹੋਰ ਬਾਹਰ ਦਾ ਮਹਿਕਮਾ ਪੁੱਛ ਨਾ ਸਕੇ, ਤੁਸੀਂ ਆਪ ਪ੍ਰਧਾਨ ਬਣੇ ਦੇ ਹੋ। ਉਹ ਬਾਕੀ ਜਿਹੜੇ ਵਿਚਾਰੇ ਸਤਾਈ ਅਠਾਈ ਨੇ ਉਹ ਤਾਂ ਤੁਸੀਂ ਖੁੱਡੇ ਲਾ ਲਾ ਕੇ ਰੱਖੇ ਦੇ ਨੇ, ਨੋਟ ਤਾਂ ਤੁਸੀਂ ਆਪ ਕਮਾ ਕੇ ਲੈ ਗਏ, ਉਹ ਵਿਚਾਰੇ ਇੱਕ ਮੋਹਰਾਂ ਲਾਉਣ ਦੇ ਉੱਪਰ ਰੱਖਤੀਆਂ ਨੇ। ਕਹਿਣ ਤੋਂ ਭਾਵ ਇਹ ਆ ਵੀ ਇਦਾਂ ਦੀ ਗੱਲ ਨਾ ਕਰੋ ਜਿਹਦੇ ਨਾਲ ਮੁੜ ਕੇ ਗੱਲ ਨੂੰ ਸੰਭਾਲਣਾ ਜਿਹੜਾ ਵਾ ਉਹ ਔਖਾ ਹੋ ਜੇ। ਗੱਲ ਉਹ ਕਰੀਏ ਜਿਹਦੇ ਪਿੱਛੇ ਕੋਈ ਲਾਜਿਕ ਹੋਵੇ, ਜਿਹਦੇ ਪਿੱਛੇ ਲੋਕ ਕਿਸੇ ਗੱਲ ਨੂੰ ਮੰਨਣ। ਸੋ ਮੈਂ ਬੇਨਤੀ ਕਰੂੰਗਾ ਕਿ ਅਸੀਂ ਆਹ ਜਿਹੜੀਆਂ ਚੋਣਾਂ ਨੇ ਬੜੀ ਹਿੰਮਤ ਦੇ ਨਾਲ, ਸਾਡਾ ਇੱਕ ਇੱਕ ਪਾਰਟੀ ਦਾ ਵਰਕਰ, ਸਾਡਾ ਇੱਕ ਇੱਕ ਪਾਰਟੀ ਦਾ ਵਲੰਟੀਅਰ, ਲੀਡਰ, ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਮਜ਼ਬੂਤੀ ਦੇ ਨਾਲ ਆਪਾਂ ਲੜਾਂਗੇ। ਪਰ ਇੱਕ ਗੱਲ ਤੁਹਾਨੂੰ ਮੈਂ ਦੱਸ ਦਵਾਂ ਵੀ ਜਿਹੜਾ ਮਾਹੌਲ ਡਰ ਦਾ ਤੁਸੀਂ ਕਾਇਮ ਕੀਤਾ ਸੀ, ਜਿਹਦਾ ਮੈਂ ਵੀ ਸ਼ਿਕਾਰ ਦੋ ਹਜ਼ਾਰ ਬਾਈ ਦੇ ਵਿੱਚ ਰਿਹਾ, ਉਹ ਡਰ ਸਾਢੇ ਤਿੰਨਾਂ ਸਾਲਾਂ 'ਚ ਰਹਿਣ ਨਹੀਂ ਦਿੱਤਾ ਤੇ ਅਗਲੇ ਸਾਲ 'ਚ ਸਾਰਾ ਹੀ ਮੁਕਾ ਦੇਣਾ ਜੇ। ਚਿੰਤਾ ਨਾ ਕਰਿਓ, ਨੱਠਦਿਆਂ ਨੂੰ ਵਾਹਣ ਇੱਕੋ ਜਿਹੇ ਨੇ। ਇਹ ਜਿਹੜਾ ਤੁਸੀਂ ਅੱਗੇ ਸੀ ਨਾ ਫਲਾਣਾ ਐਸਐਸਪੀ ਤੁਹਾਡਾ ਫਲਾਣਾ, ਉਹ ਕਿਹੜਾ ਸੀ ਜਿਹੜਾ ਸਿਟੀ ਦੇ ਵਿੱਚ ਉਸ ਐਸਐਚਓ ਨੇ ਕਮੇਟੀ ਦੇ ਵਿੱਚ ਇਹਨੂੰ ਘਰੋਂ ਨਹੀਂ ਨਿਕਲਣ ਦਿੱਤਾ, ਉਦੋਂ ਤੇ ਨਹੀਂ ਯਾਰ ਇਹੀ ਗਾਲਾਂ ਕੱਢੀਆਂ।
ਸਵਾਲ ਇਹ ਆ ਵੀ ਆਪਣੀ ਕਥਨੀ ਤੇ ਕਰਨੀ ਨੂੰ ਇੱਕ ਰੱਖੋ, ਤਾਂ ਹੀ ਮੈਂ ਸਮਝਣਾ ਵੀ ਕਿ ਇਹ ਗੱਲ ਦਾ ਫਾਇਦਾ ਹੁੰਦਾ, ਨਹੀਂ ਤੇ ਗੱਲਾਂ ਜਿਹੜੀਆਂ ਨੇ ਇਹ ਚੰਗੀਆਂ ਨਹੀਂ ਲੱਗਦੀਆਂ। ਤੇ ਦੂਸਰੀ, ਤੁਹਾਡੇ ਮਾਧਿਅਮ ਰਾਹੀਂ ਮੈਂ ਐਸਡੀਐਮ ਗੁਰਦਾਸਪੁਰ ਦੇ ਲੇਡੀ ਹੁੰਦਿਆਂ ਹੋਇਆਂ ਉਹਦੇ ਖਿਲਾਫ ਵਰਤੀ ਸ਼ਬਦਾਵਲੀ ਦੀ ਸਖਤ ਲਫ਼ਜ਼ਾਂ ਦੇ ਨਾਲ ਨਿੰਦਾ ਕਰਦਾ, ਕੰਡੈਮ ਕਰਦਾ, ਔਰ ਮੈਂ ਇਹਨਾਂ ਨੂੰ ਬੇਨਤੀ ਵੀ ਕਰੂੰਗਾ ਕਿ ਇਹੋ ਜਿਹੀ ਗੱਲ ਅਸੀਂ ਚੱਲਣ ਨਹੀਂ ਦੇਣੀ। ਇਹ ਇਹਨਾਂ ਨੂੰ ਆਦਤ ਪਈ ਦੀ ਆ। ਜਦੋਂ ਪਿੱਛੇ ਪੰਚਾਇਤਾਂ ਦੀ ਇਲੈਕਸ਼ਨ ਸੀ, ਸਾਡੇ ਉਮਾ ਸ਼ੰਕਰ ਗੁਪਤਾ ਜੀ ਡਿਪਟੀ ਕਮਿਸ਼ਨਰ ਸਨ, ਉਹਨਾਂ ਨੂੰ ਵੀ ਇਸੇ ਤਰੀਕੇ ਦੇ ਨਾਲ ਇਹਨਾਂ ਨੇ ਬਿਹੇਵ ਕੀਤਾ ਸੀਗਾ। ਔਰ ਫਿਰ ਉਸ ਤੋਂ ਬਾਅਦ ਇਹਨਾਂ ਨੇ ਅੱਜ ਫਿਰ ਉਸ ਐਸਡੀਐਮ ਲੇਡੀ ਦੇ ਖਿਲਾਫ ਉਹਦੀ ਐਡਮਿਨਿਸਟ੍ਰੇਟਿਵ ਗੱਲ ਕਰਨ, ਉਹਦੇ ਕਿਸੇ ਹੋਰ ਗੱਲ ਕਰਨ, ਪਰ ਉਹਦੀ ਪਰਸਨਲ ਲਾਈਫ ਵੱਲੋਂ ਗੱਲ ਕਰਨੀ, ਇਹ ਮੈਂ ਸਮਝਦਾ ਵੀ ਕੋਈ ਜਿਹੜੀ ਆ ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੋ ਮੈਂ ਬੇਨਤੀ ਕਰੂੰਗਾ ਕਿ ਆਹ ਚੀਜ਼ਾਂ ਇਹ ਨਾ ਸਮਝਣ ਕਿ ਇਹਨਾਂ ਦੇ ਅੱਗੇ ਹੁਣ ਕੋਈ ਖਲੋਣ ਵਾਲਾ ਨਹੀਂ, ਇਹਨਾਂ ਦੇ ਅੱਗੇ ਬੋਲਣ ਵਾਲਾ ਨਹੀਂ। ਇਹਨਾਂ ਦੀ ਹਰ ਉਸ ਗਲਤ ਗੱਲ ਨੂੰ ਤਗੜੇ ਹੋ ਕੇ ਉਹਦਾ ਮੁਕਾਬਲਾ ਕਰਾਂਗੇ, ਮਜ਼ਬੂਤੀ ਨਾਲ ਉਸ ਗੱਲ ਦਾ ਜਵਾਬ ਦੇਵਾਂਗੇ। ਪਰ ਮੈਂ ਗੁਰਦਾਸਪੁਰ ਦੇ ਲੋਕਾਂ ਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਜਿਹੜੀ ਮੇਰੀ ਰਾਜਨੀਤੀ, ਮੇਰੀ ਸੱਤਾ ਸੇਵਾ ਲਈ ਤੇ ਵਿਕਾਸ ਲਈ ਸਮਰਪਿਤ ਆ, ਉਹ ਮੈਨੂੰ ਮੇਰੇ ਅਮੀਰ ਵਿਰਸੇ, ਮੇਰੇ ਬਜ਼ੁਰਗਾਂ ਤੋਂ ਲੋਕਾਂ ਦੀ ਸੇਵਾ ਕਰਨੀ ਆ। ਅਸੀਂ ਉਸ ਗੁੜ੍ਹਤੀ ਨੂੰ ਨਹੀਂ ਛੱਡਣਾ, ਪਰ ਉਹਦੇ ਨਾਲ ਨਾਲ ਸ਼ਰਾਫਤ ਦੇ ਹੁੰਦਿਆਂ ਹੋਇਆਂ ਇਹਨਾਂ ਦੇ ਮਾੜੀ ਸ਼ਬਦਾਵਲੀ, ਇਹਨਾਂ ਦੇ ਮਾੜੇ ਕੰਮ, ਇਹਨਾਂ ਦੇ ਮਾੜੇ ਐਕਸ਼ਨ ਪੂਰੀ ਤਨਦੇਹੀ ਦੇ ਨਾਲ ਲੋਕਾਂ ਤੱਕ ਲੈ ਕੇ ਜਾਵਾਂਗੇ, ਤਾਂ ਕਿ ਲੋਕਾਂ ਨੂੰ ਸਮਝ ਆਵੇ ਵੀ ਅੱਜ ਗੱਲ ਕੀ ਹੈ। ਆਹ ਜਿਹੜੀਆਂ ਗੱਲਾਂ ਇਹਨਾਂ ਨੇ ਕੀਤੀਆਂ ਨੇ ਨਾ, ਇਹ ਇੱਕ ਫਰਸਟ੍ਰੇਸ਼ਨ ਹੈ, ਇਹ ਇੱਕ ਐਸੀ ਮਾਨਸਿਕਤਾ ਜਿਹਦਾ ਮੈਂ ਸਮਝਦਾ ਵੀ ਕਿਤੇ ਮਾੜਾ ਮੋਟਾ ਇਲਾਜ ਵੀ ਕਰਾ ਲੈਣਾ ਚਾਹੀਦਾ। ਕਿਸੇ ਵਕਤ ਮਾਨਸਿਕਤਾ ਇਹੋ ਜਿਹੀ ਹੋ ਜਾਂਦੀ ਆ, ਟ੍ਰੈਂਕੁਲਾਈਜ਼ਰ ਜਿਹਾ ਦੇਣਾ ਪੈਂਦਾ, ਉਹ ਫਿਰ ਥੋੜ੍ਹਾ ਬਹੁਤਾ ਸ਼ਾਂਤੀ ਆ ਜਾਂਦੀ ਆ, ਮਨ ਠੀਕ ਹੋ ਜਾਂਦਾ। ਐਵੇਂ ਕਿਹਨੂੰ ਤੂੰ ਦੱਸੀ ਜਾਂਦਾ ਹਿੱਕਾ ਮਾਰ ਮਾਰ ਕੇ ਵੀ ਮੈਂ ਆਊਂਗਾ ਜੀ ਫੜ ਲਓ। ਉਹ ਲੋਕਾਂ ਨੂੰ ਨਹੀਂ ਪਤਾ ਵੀ ਤੁਸੀਂ ਕਿੱਥੇ ਸੀਗੇ ਤੇ ਕਿੱਥੇ ਪਹੁੰਚ ਗਏ ਹੋ, ਕਿਹੜੇ ਕੋਠੇ ਤੋਂ ਲੈ ਕੇ ਅੱਜ ਤੁਸੀਂ ਕਰੋੜਾਂ ਰੁਪਈਏ ਦੇ ਮਾਲਕ ਬਣ ਗਏ ਹੋ। ਆਪ ਤਾਂ ਤੂੰ ਮੰਨੀ ਜਾਂਦਾ ਵੀ ਮੈਂ ਸੌ ਕਰੋੜ ਰੁਪਈਆ ਕਮਾਇਆ, ਹੋਰ ਦੱਸੋ ਕੀ ਕਰੀਏ। ਉਹ ਕਾਰਨ ਕੀ ਆ ਵੀ ਮੈਂ ਤੇ ਉਹ ਛੱਡ ਆਇਆ ਪਾਰਟੀ। ਹੁਣ ਉਸ ਪਾਰਟੀ ਦੀ ਮਾਨਸਿਕਤਾ ਇਹ ਆ ਕਿ ਮੈਡਮ ਨਵਜੋਤ ਕੌਰ ਸਿੱਧੂ ਜੀ ਨੇ ਕੱਲ੍ਹ ਕਿਹਾ ਵੀ ਸਾਡੇ ਕੋਲ ਪੰਜ ਸੌ ਕਰੋੜ ਰੁਪਈਆ ਨਹੀਂ ਹੈਗਾ ਮੁੱਖ ਮੰਤਰੀ ਬਣਨ ਦਾ, ਤੇ ਮੁੜ ਕੇ ਸੁਨੀਲ ਜਾਖੜ ਜੀ ਨੇ ਕਿਹਾ ਵੀ ਚੰਨੀ ਸਾਹਿਬ ਸਾਢੇ ਤਿੰਨ ਸੌ ਕਰੋੜ ਰੁਪਈਆ ਦੇ ਕੇ ਬਣੇ ਸੀਗੇ, ਸੌ ਕਰੋੜ ਇਹ ਮੰਨ ਗਿਆ। ਇਹ ਕਹਿੰਦਾ ਵੀ ਚੱਲ ਭੈਰੋ ਮੰਤਰੀ ਬਣਾਂਗੇ, ਹਾਂਜੀ, ਸੌ ਕਰੋੜ ਦੇ ਨਾਲ। ਸੋ ਕਹਿਣ ਤੋਂ ਭਾਵ ਇਹ ਆ, ਮੇਰੀ ਬੇਨਤੀ ਇਹ ਆ ਕਿ ਇਹਨਾਂ ਦੀ ਮਾਨਸਿਕਤਾ ਪੈਸੇ ਨਾਲ ਚੱਲਦੀ ਆ। ਇਹਨਾਂ ਦੀ ਮਾਨਸਿਕਤਾ ਦੇ ਵਿੱਚ ਕਰਪਸ਼ਨ ਆ, ਇਹਨਾਂ ਦੀ ਮਾਨਸਿਕਤਾ ਦੇ ਵਿੱਚ ਬੁਰਾਈ ਵਾਲੀਆਂ ਗੱਲਾਂ ਨੇ। ਇਸ ਕਰਕੇ ਇਹ ਗੱਲਾਂ ਕਰਨ ਯਾਰ ਇੱਕ ਤੇ ਮਾਰ ਮਾਰ ਕੇ। ਜੇ ਕਿਤੇ ਕਿਸੇ ਵਿਚਾਰੇ ਨੇ ਲਈ ਹੁੰਦੀ ਆ ਕਾਲੋਨੀ, ਤਿੰਨ ਕਿੱਲੇ ਨਾਲ ਲੈ ਲੈਂਦੇ ਨੇ ਉਹਦੇ, ਉਹਨੂੰ ਕਹਿੰਦੇ ਲਾ ਹੁਣ ਜਾਂ ਤੇ ਇਹਨਾਂ ਤਿੰਨਾਂ ਦਾ ਵੀ ਗੱਲ ਕਰ ਤੇ ਜਾਂ ਆਪਣੀ ਸਾਰੀ ਛੱਡ। ਉਹ ਕਿੱਥੇ ਜਾਏ ਵਪਾਰੀ? ਅੱਜ ਗੁਰਦਾਸਪੁਰ ਦੇ ਵਿੱਚ ਸਾਢੇ ਤਿੰਨਾਂ ਸਾਲਾਂ 'ਚ ਲੋਕਾਂ ਨੂੰ ਆਰਾਮ ਆ, ਬਿਲਡਿੰਗਾਂ ਬਣ ਰਹੀਆਂ ਨੇ, ਲੋਕੀ ਆਪਣਾ ਵਪਾਰ ਕਰ ਰਹੇ ਨੇ, ਲੋਕਾਂ ਨੂੰ ਸੁੱਖ ਦਾ ਸਾਹ ਆਇਆ ਵਾ। ਇਹੋ ਜਿਹੀ ਗੱਲਾਂ ਨਾ ਕਰੋ। ਆਹ ਪੰਚਾਇਤੀ ਰਾਜ ਚੋਣਾਂ ਨੇ, ਲੋਕਾਂ ਦੀ ਆਪਾਂ ਸੇਵਾ ਕਰਨੀ ਆ। ਜਿਹੜਾ ਪੰਜ ਸਾਲ ਅਸੀਂ ਤੇ ਉਸ ਗੱਲ 'ਚ ਨਹੀਂ ਜਾਂਦੇ ਵੀ ਕੀ ਖਾ ਗਏ, ਕਿੱਥੇ ਖਾ ਗਏ, ਕਿੱਥੇ ਲੈ ਗਏ। ਅਸੀਂ ਕਹਿੰਦੇ ਆ ਵੀ ਜਿਹੜਾ ਗਾਂਹ ਹੁਣ ਡਿਵੈਲਪਮੈਂਟ ਹੋਣੀ ਆ, ਜਿਹੜੇ ਲੋਕੀ ਪਿਛਲੇ ਪੰਜ ਸਾਲ ਤੋਂ ਵਾਂਝੇ ਰਹਿ ਗਏ ਨੇ ਉਹ ਨਾ ਰਹਿਣ, ਉਹ ਵਿਕਾਸ ਅਸੀਂ ਜਿਹੜਾ ਵਾ ਉਹ ਪੂਰਾ ਕਰਾ ਦਈਏ। ਸੋ ਇਸ ਕਰਕੇ ਮੈਂ ਬੇਨਤੀ ਕਰੂੰਗਾ ਕਿ ਮੇਰਾ ਪਾਰਟੀ ਦਾ ਕੱਲਾ ਕੱਲਾ ਵਲੰਟੀਅਰ ਇਸ ਤਰੀਕੇ ਨਾਲ ਮਰਜ਼ੀ ਚਾਹਵੇ ਅਸੀਂ ਖੜੇ ਆ ਇੱਥੇ। ਐਵੇਂ ਗੱਲਾਂ ਕਰੀ ਜਾਣੀਆਂ ਜੀ ਮੈਂ ਪਾਰਲੀਮੈਂਟ 'ਚ ਵੇਖਿਆ ਸੀ, ਮੈਂ ਉਹ ਵੇਖਿਆ ਸੀ, ਪਰ ਆਹ ਹੁਣ ਫੇਰ ਵੇਖ ਲਈ, ਕੋਈ ਗੱਲ ਨਹੀਂ ਅਸੀਂ। ਹਾਂਜੀ, ਸੋ ਹਾਂਜੀ, ਤੇ ਮੇਰੀ ਬੇਨਤੀ ਇਹ ਆ ਕਿ ਇਸ ਕਰਕੇ ਆਪਾਂ ਅੱਜ ਤੁਹਾਡੀ ਮੀਡੀਆ ਰਾਹੀਂ ਗੁਰਦਾਸਪੁਰ ਦੀ ਸਮੁੱਚੀ ਵੋਟਰ ਸਾਹਿਬਾਨ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਅਸੀਂ ਕੰਮ ਦੇ ਆਧਾਰ ਤੇ ਤੁਹਾਡੇ ਕੋਲ ਵੋਟਾਂ ਲੈਣ ਜਾਣਾ। ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸੰਮਤੀ ਇੱਕ ਬਹੁਤ ਇੰਪੋਰਟੈਂਟ ਅਦਾਰਾ ਹੈ ਇਸ ਡੈਮੋਕ੍ਰੇਸੀ ਦਾ, ਔਰ ਇਹਦੇ ਰਾਹੀਂ ਪਿੰਡਾਂ ਦਾ ਵਿਕਾਸ ਹੋਣਾ। ਪਿਛਲੇ ਸਾਲਾਂ ਦੇ ਵਿੱਚ ਅਪੀਲ ਕਰਾਂਗਾ ਕਿ ਉਹ ਛੇ ਦੇ ਛੇ ਜ਼ੋਨ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਨੂੰ ਜਿਤਾਓ, ਤਾਂ ਕਿ ਬਹੁਤ ਵਧੇਰੇ ਤਰੀਕੇ ਦੇ ਨਾਲ ਆਪਾਂ ਜਿਹੜੀ ਆ ਡਿਵੈਲਪਮੈਂਟ ਜਿਹੜੀ ਆ ਪਿੰਡਾਂ ਦੀ ਕਰ ਸਕੀਏ। ਔਰ ਜ਼ਿਲ੍ਹਾ ਪਰਿਸ਼ਦ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅਦਾਰਾ, ਸਾਡੇ ਜ਼ੋਨ ਆਜ਼ਾਦ ਨਗਰ ਤੋਂ ਸਰਦਾਰ ਰਣਜੀਤ ਸਿੰਘ ਜੀ ਹਮਰਾਜਪੁਰ ਸਾਹਿਬ ਇਹ ਚੋਣ ਲੜ ਰਹੇ ਨੇ, ਇਹਨਾਂ ਵਾਸਤੇ ਮੈਂ ਅਪੀਲ ਕਰਦਾ। ਔਰ ਸਾਡੇ ਜਿਹੜਾ ਗੋਤ ਪੋਖਰ ਜ਼ੋਨ ਆ ਉਹਦੇ ਤੋਂ ਸਰਦਾਰ ਸੁੱਚਾ ਸਿੰਘ ਮੁਲਤਾਨੀ ਜੀ ਚੋਣ ਲੜ ਰਹੇ ਨੇ, ਉਹਨਾਂ ਲਈ ਮੈਂ ਬੇਨਤੀ ਕਰਦਾ। ਔਰ ਜਿਹੜਾ ਤਿੱਬੜ ਜ਼ੋਨ ਆ ਉਹਦੇ ਤੋਂ ਸਾਡੀ ਭੈਣ ਜਤਿੰਦਰ ਕੌਰ ਜਿਹੜੇ ਖੁੰਡੀ ਤੋਂ ਸਰਪੰਚ ਨੇ ਔਰ ਜਿਹੜੇ ਪੰਚਾਇਤੀ ਰਾਜ ਦੇ ਨੈਸ਼ਨਲ ਅਵਾਰਡ ਉਹਨਾਂ ਨੂੰ।
ਤੋਂ ਵੱਧ ਵੱਧ ਚੜ੍ਹ ਕੇ ਆਮ ਆਦਮੀ ਦੇ ਚੋਣ ਨਿਸ਼ਾਨ ਝਾੜੂ ਦੇ ਉੱਪਰ ਚੌਦਾਂ ਤਰੀਕ ਨੂੰ ਵੋਟਾਂ ਪਾਓ, ਤਾਂ ਕਿ ਜਿਹੜੀ ਵਿਕਾਸ ਦੀ ਰਾਜਨੀਤੀ ਆਪਾਂ ਪਿਛਲੇ ਸਾਢੇ ਤਿੰਨ ਸਾਲਾਂ 'ਚ ਸ਼ੁਰੂ ਕੀਤੀ ਆ, ਉਹਨੂੰ ਹੋਰ ਤੇਜ਼ੀ ਦੇ ਨਾਲ ਲੋਕਾਂ ਤੱਕ ਪਹੁੰਚਾਇਆ ਜਾਵੇ, ਲੋਕਾਂ ਦੇ ਜ਼ਿੰਦਗੀ ਜਿਹੜੀ ਆ ਸੁਖਰਹਿਣੀ ਕੀਤੀ ਜਾਵੇ, ਲੋਕਾਂ ਦਾ ਜੀਵਨ ਸਤਰ ਉੱਪਰ ਚੁੱਕਿਆ ਜਾਵੇ, ਤਾਂ ਕਿ ਲੋਕ ਜਿਹੜੇ ਨੇ ਉਹ ਆਪਣੀ ਜ਼ਿੰਦਗੀ ਜਿਹੜੀ ਆ ਵਧੀਆ ਤਰੀਕੇ ਨਾਲ ਬਿਤਾ ਸਕਣ। ਜੋ ਹਾਲਾਤ ਬਾਕੀ ਪੋਲੀਟੀਕਲ ਪਾਰਟੀਆਂ ਦੇ ਨੇ, ਉਹ ਤੁਹਾਡੇ ਸਾਹਮਣੇ ਨੇ। ਅੱਜ ਕਿਸੇ ਪੋਲੀਟੀਕਲ ਪਾਰਟੀ ਨੂੰ ਲੰਬੇ ਚੌੜੇ ਕੈਂਡੀਡੇਟ ਜਿਹੜੇ ਨੇ ਨਹੀਂ ਮਿਲੇ, ਉਹਦਾ ਕਾਰਨ ਇਹੋ ਹੀ ਆ ਵੀ ਆਮ ਆਦਮੀ ਪਾਰਟੀ ਨੇ ਪਿਛਲੇ ਸਾਢੇ ਤਿੰਨ ਪੌਣੇ ਚਾਰ ਸਾਲਾਂ ਦੇ ਵਿੱਚ ਜੋ ਸਾਰ ਲੋਕਾਂ ਦੀ ਲਈ ਆ, ਭਾਵੇਂ ਉਹ ਬਿਜਲੀ ਦੇ ਬਿੱਲ ਨੇ, ਭਾਵੇਂ ਕਿਸਾਨੀ ਨੂੰ ਲਗਾਤਾਰ ਬਿਜਲੀ ਦਾ ਮਿਲਣਾ, ਫਸਲਾਂ ਦਾ ਚੁਕਾਉਣਾ, ਹਰ ਚੀਜ਼ ਜਿਹੜੀ ਆ ਉਹ ਲੋਕਾਂ ਦੀ ਫਾਇਦੇ ਲਈ ਸਰਕਾਰ ਜਿਹੜੀ ਆ ਉਹ ਕਰੀ ਜਾ ਰਹੀ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵਚਨਬੱਧ ਆ ਕਿ ਵਧੀਆ ਹੋਰ ਉਪਰਾਲੇ ਕਰਕੇ ਆਪਾਂ ਕਰਾਂਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਇੱਕ ਵਾਰੀ ਅਪੀਲ ਕਰਦਾ ਕਿ ਮੇਰੇ ਹਰ ਆਮ ਆਦਮੀ ਦੇ ਹਰ ਕੈਂਡੀਡੇਟ ਨੂੰ ਤਗੜੇ ਹੋ ਕੇ ਵੋਟਾਂ ਪਾਓ, ਤਾਂ ਕਿ ਵਿਕਾਸ ਨੂੰ ਅਸੀਂ ਅੱਗੇ ਲੈ ਕੇ ਚੱਲ ਸਕੀਏ।